ਮਤਲਬ ਇਹੀ ਆ ਵੀ ਭਾਈ ਗਲਤੀਆਂ ਆਪਣੇ 'ਚ ਵੀ ਨੇ, ਜਦੋਂ ਕੁਦਰਤ ਮਾਰ ਕਰਦੀ ਆ ਫੇਰ ਆਪਾਂ ਰੋਂਦੇ ਆ ਵੀ ਗੜੇ ਪੈ ਗਏ, ਮੀਂਹ ਪੈ ਗਿਆ, ਰੱਬ ਦੇਖਦਾ ਨਹੀਂ।
ਹਾਂ, ਫੇਰ ਆਪਾਂ ਰੋਂਦੇ ਆ ਹੂੰ ਹੂੰ
ਵੀ ਭਰਾਵੋ ਗਲਤੀਆਂ ਆਪਣੇ 'ਚ ਵੀ ਨੇ, ਕਿਉਂਕਿ ਦਰਖਤ ਤਾਂ ਪਹਿਲਾਂ ਹੀ ਥੋੜੇ ਨੇ, ਕੁਛ ਇਹੀ ਜੀ ਅੱਗ ਲੱਗ ਜਾਂਦੀ ਉਹਦੇ ਵਿੱਚ ਝੁਲਸ ਜਾਂਦੇ ਨੇ।
ਹਾਂ, ਹੂੰ
ਹੁਣ ਤੁਸੀਂ ਆਹ ਦੇਖ ਲਓ ਦਰਖਤਾਂ ਦਾ ਹਾਲ ਕੀ ਹੋਇਆ ਪਿਆ ਬਾਈ। ਇੱਕ ਟਾਈਮ ਆਹ ਬਾਈ ਹੁਣੇ ਦਾ ਘਰ ਆ ਗਿਆ ਇੱਥੇ ਬਾਈ, ਜਦੋਂ ਅੱਗ ਰਾਤ ਚੱਲਦੀ ਸੀ ਡਰ ਤਾਂ ਪੂਰਾ ਸੀ ਨਾ ਵੀ ਘਰ 'ਚ ਘਰ 'ਚ ਨਾ ਵੜ ਜੇ ਅੱਗ।
ਗਿਆਨੀ
ਬਾਅਦ ਦੇ ਵਿੱਚ ਆਪਾਂ ਕਿਸਮਤ ਨੂੰ ਕੋਸਦੇ ਰਹਿਣੇ ਆ ਵੀ ਸਾਡੀ ਕਿਸਮਤ ਨੇ ਆਹ ਕੀਤਾ ਹਨਾ, ਕੁਦਰਤ ਨੇ ਸਾਡੇ ਨਾਲ ਧੱਕਾ ਕਰਤਾ। ਹੁਣ ਜਿਹੜਾ ਇਨਸਾਨ ਆਗਾ ਉਹ ਵੀ ਆਖਰਕਾਰ ਗਲਤੀਆਂ ਕਰ ਹੀ ਲੈਂਦਾ ਗਾ। ਹੁਣ ਤੁਸੀਂ ਆਹ ਦਰਖਤਾਂ ਦਾ ਹਾਲ ਦੇਖ ਲਓ ਕਿਵੇਂ ਸੁੱਕ ਕੇ ਮੁੰਜਰ ਬਣਾਏ ਪਏ ਨੇ। ਇਹ ਸਾਰਾ ਕਾਰਨ ਜੋ ਬੀਤੀ ਰਾਤ ਨੂੰ ਅੱਗ ਲੱਗੀ ਸੀ, ਅੱਗ ਲੱਗਣ ਤੋਂ ਬਾਅਦ ਜਿਹੜੀ ਹਨੇਰੀ ਆਈ ਸੀ ਅੱਗ ਵੱਧ ਗਈ, ਜਿਹਦੇ ਨਾਲ ਤੇ ਘੱਟੋ ਘੱਟ ਤਕਰੀਬਨ ਸੌ ਡੇਢ ਸੌ ਕਿੱਲਾ ਫੂਕ ਕੇ ਅੱਗ ਖੜੀ ਹੈਗੀ। ਉਹ ਘਰ ਆ ਦੇਖ ਰਹੇ ਹੋ ਨਾ, ਘਰ ਦੇ ਆਸੇ-ਪਾਸੇ ਵੀ ਅੱਗ ਚੱਲ ਰਹੀ ਸੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਛ ਸੁੱਖ ਸ਼ਾਂਤੀ ਨਾਲ ਟਾਈਮ ਸਿਰ ਤੇ ਅੱਗ ਬੁਝਾਈ ਗਈ। ਤੇ ਬਾਕੀ ਗੱਲਾਂ ਬਾਤਾਂ ਆਪਾਂ ਹਰੀ ਨਾਲ ਕਰਦੇ ਹਾਂ। ਹਰੀ, ਨੁਕਸਾਨ ਬਾਈ ਹੁਣ ਬਚ ਗਿਆ?
ਗੱਲਬਾਤ ਬਾਈ ਆਇਆ, ਜਿਵੇਂ ਹੁਣ ਆਪਾਂ ਤੂੰ ਕਿਹਾ ਵੀ ਰਾਤ ਅੱਗ ਲੱਗੀ ਹੈ ਨਾ, ਵੀ ਸੌ ਡੇਢ ਸੌ ਕਿੱਲਾ ਇੱਥੇ ਮੱਚ ਗਿਆ।
ਹਾਂ
ਚਲੋ ਕਿਸਾਨਾਂ ਦੇ ਸਹਿਯੋਗ ਨਾਲ ਅੱਗ ਰੋਕੀ ਗਈ ਹੈ ਨਾ।
ਹਾਂ ਹਾਂ।
ਅੱਗ ਬਾਈ ਆਪਣੇ ਜੇ ਆਪਾਂ ਆਪਦੇ ਨਗਰ ਦੀ ਗੱਲ ਕਰੀਏ, ਨਗਰ ਠੀਕਰੀ ਵਾਲੇ ਦੀ, ਤੇ ਚਾਰ ਸਪੇਰੇ ਅੱਗ ਚਾਰ ਥਾਵੇਂ ਲੱਗੀ ਵੀ ਸੀਗੀ।
ਹੂੰ।
ਉਹ ਅੱਗ ਲੱਗਣ ਦੇ ਹਰਿੰਦਰ ਕਾਰਨਾਮੇ ਪਤਾ ਕੀ ਸੀਗੇ?
ਹੂੰ
ਉਹ ਨਾ ਜਿਵੇਂ ਹੁਣ ਕਿਸੇ ਨੂੰ ਮੱਕੀ ਬੀਜਣ ਦੀ ਕਾਹਲ ਆ, ਕਿਸੇ ਨੂੰ ਮੂੰਗੀ ਬੀਜਣ ਦੀ ਕਾਹਲ ਆ, ਕਿਸੇ ਨੂੰ ਜੀਰੀ ਬੀਜਣ ਦੀ ਕਾਹਲ ਆ, ਵੀ ਯਾਰ ਹਵਾ ਟਿੱਕੀ ਵੀ ਆ, ਤੂੜੀਆਂ ਬਣੀਆਂ ਵੀ ਨੇ, ਆਪਾਂ ਗੇੜੇ ਲਾਓ ਤੇ ਆਪਾਂ ਆਪਦਾ ਮਸਲਾ ਹੱਲ ਕਰ ਲਓ।
ਹੂੰ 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 ਹੂੰ
ਉੱਥੇ ਬਾਈ ਉਹ ਕਿਤੇ ਨਾ ਕਿਤੇ ਨਾ ਅੱਗ ਰਹਿ ਜਾਂਦੀ ਆ ਹਰਿੰਦਰ ਮਾੜੀ ਮੋਟੀ।
ਹੂੰ ਹੂੰ ਹੂੰ
ਜਦੋਂ ਇਹ ਹਨੇਰੀ ਆਉਂਦੀ ਆ, ਤੂਫਾਨ ਆਉਂਦਾ, ਉਹਦੇ ਨਾਲ ਫਿਰ ਅੱਗ ਚੱਲ ਪੈਂਦੀ ਆ।
ਹੂੰ।
ਉਹਦੇ ਨਾਲ ਅੱਗ ਚੱਲ ਕੇ,
ਹੁਣ ਰਾਤ ਵੀ ਆਈ ਹੋਇਆ ਵੀ ਲੋਕਾਂ ਨੇ ਸ਼ਾਮ ਨੂੰ ਸੱਤ ਵਜੇ ਅੱਗ ਲਾਤੀ ਹਨਾ, ਵੀ ਚਲੋ ਮੂਹਰੇ ਕਿਹੜਾ ਹਨੇਰੀ ਦਾ ਪਤਾ ਸੀ, ਅੱਗ ਸ਼ਾਂਤ ਪਈ ਸੀ।
ਹਾਂ ਇੱਕ ਮਿੰਟ ਚਾਹੇ ਇੱਕ ਮਿੰਟ ਹਰਿੰਦਰ, ਚਾਹੇ ਸ਼ਾਮ ਨੂੰ ਸੱਤ ਵਜੇ ਲਾਈ ਚਾਹੇ ਦਿਨੇ ਲਾਈ, ਜਿਹੜੀ ਅੱਗ ਆ ਨਾ ਅੱਜ ਕੱਲ ਅੱਗ ਚੋਰ ਹੁੰਦੀ ਆ, ਮਾੜੀ ਜੀ ਹਵਾ ਨਹੀਂ ਚੱਲਦੀ, ਅੱਗੋਂ ਦੀ ਚੱਲ ਪੈਂਦੀ ਆ।
ਹੂੰ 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 ਹੂੰ
ਜੇ ਆਪਾਂ ਇੱਥੇ ਕਹੀਏ ਵੀ ਹੁਣ ਜ਼ਿਆਦੇ ਭਈਏ ਨੇ ਮੋਟਰਾਂ ਤੇ, ਵੀ ਜਾਂ ਉਹਨਾਂ ਦੇ ਚੁੱਲ੍ਹਿਆਂ ਤੋਂ ਅੱਗ ਲੱਗ ਗਈ, ਵੀ ਜਾਂ ਅੱਗ ਕੋਈ ਬੀੜੀ ਵਾਲਾ ਸਿੱਟ ਗਿਆ, ਬੀੜੀ ਵਾਲਾ ਸੜਕ ਤੇ ਸਿੱਟੂਗਾ, ਅੱਗ ਇੱਥੋਂ ਕਿਵੇਂ ਬੀੜੀ ਵਾਲੇ ਤੋਂ ਲੱਗ ਸਕਦੀ ਆ?
ਹੂੰ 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 ਹੂੰ।
ਇਹ ਐ ਹੁੰਦੀ ਆ ਗੱਲ ਵੀ ਆਪਾਂ ਆਪ ਹੀ ਗਲਤੀਆਂ ਕਰ ਲੈਂਦੇ ਆ,
ਵੀ ਬਾਅਦ ਚ ਗਲਤੀਆਂ ਕਰ ਲੈਂਦੇ ਆ ਵੀ ਆਪਾਂ ਕੁਦਰਤ ਨਾਲ ਇੱਕ ਇੱਕ ਮੰਨੇ ਧੱਕਾ ਤਾਂ ਕਰ ਰਹੇ ਆ ਹਨਾ।
ਧੱਕਾ ਕਰਦੇ ਆ। ਹਾਂ ਵੀ
ਹੁਣ ਤੂੰ ਐਂ ਦੇਖ ਲਾ ਕਿੰਨੇ ਹੀ ਦਰਖਤ ਮੱਚੇ, ਕਿੰਨੇ ਉਹਦੇ ਤੇ ਜੀਵ ਜੰਤੂ ਜੀਵ ਜੰਤੂ ਮਰੇ ਕਿ ਨਾ ਮਰੇ?
ਹਾਂ ਹੂੰ ਇੱਕ ਮਿੰਟ ਹਰਿੰਦਰ, ਉਹ ਆਪਾਂ ਕਹਿ ਦਿੰਦੇ ਯਾਰ ਜਾਨਵਰ ਘਟ ਗਏ।
ਹੂੰ
ਜਾਨਵਰ ਬਾਈ ਕਿਹਨੇ ਘਟਾਏ ਨੇ? ਆਪਾਂ ਆਪ ਘਟਾਏ ਨੇ।
ਹੂੰ
ਆਪਾਂ ਆਪ ਦੇ ਆਪ ਦੇ ਸਵਾਰਥ ਦੀ ਖਾਤਰ ਆਪਾਂ ਲੋਕ ਦੂਜਿਆਂ ਦੀਆਂ ਜਾਨਾਂ ਲੈਂਦੇ ਆ। ਹੁਣ ਦਰਖਤ ਨੇ, ਆਹ ਦਰਖਤਾਂ ਦਾ ਕੀ ਕਸੂਰ?
ਹੂੰ ਹੂੰ। ਹੁਣ ਉਹ ਜਿਹੜੇ ਦਰਖਤ ਨੇ ਸਾਹਮਣੇ ਦੇਖ ਰਿਹਾ ਮੈਂ ਕੈਮਰੇ ਦੇ, ਸਾਰਿਆਂ ਨੂੰ ਦੇਖ ਲਾ ਸੇਕ ਪਿਆ ਵਿਆ ਹਨਾ, ਜਿਹੜੇ ਵਿੱਚ ਆ ਗਏ ਉਹ ਤਾਂ ਅੱਗ ਦੀ ਲਪੇਟ 'ਚ ਝੁਲਸ ਹੀ ਗਏ।
ਹਾਂ ਹਾਂ, ਸਾਰਿਆਂ ਨੂੰ ਸੇਕ ਪਿਆ ਵਾ। ਹਾਂ ਵੀ ਉਹਨਾਂ ਦਾ ਕੀ ਕਸੂਰ ਸੀ?
ਤੇ ਹੁਣ ਜਿਹੜੀ ਉਹ ਦੇ ਉਧਰਲੇ ਪਾਸੇ ਅੱਗ ਹਲੇ ਵੀ ਚੱਲ ਰਹੀ ਹੈਗੀ, ਕਿਉਂਕਿ ਇੱਥੇ ਕੁਛ ਪਿਆ ਹੋਊਗਾ ਪਹੀ ਤੇ ਆਪਾਂ ਆਲਮ ਪਟਾਲ।
ਹਾਂ ਚਲ ਉਹ ਤਾਂ ਹਾਂ, ਪਰਾਲੀ ਉਹ ਤਾਂ ਚਲੋ ਹੁਣ ਕਣੀਆਂ ਪੈ ਗਈਆਂ, ਲਵੇ ਲਾਉਣੇ ਹੈ ਨਹੀਂ ਕੁਛ।
ਪਰਾਲੀ ਪਈ ਆ। ਹਾਂ ਵੀ ਯਾਰ ਕਹਿਣ ਦਾ ਮਤਲਬ ਇਹੀ ਆ ਵੀ ਭਾਈ ਗਲਤੀਆਂ ਆਪਣੇ 'ਚ ਵੀ ਨੇ, ਜਦੋਂ ਕੁਦਰਤ ਮਾਰ ਕਰਦੀ ਆ ਫੇਰ ਆਪਾਂ ਰੋਂਦੇ ਆ ਵੀ ਗੜੇ ਪੈ ਗਏ, ਮੀਂਹ ਪੈ ਗਿਆ, ਰੱਬ ਦੇਖਦਾ ਨਹੀਂ।
ਚਲੋ ਹਾਂ, ਫੇਰ ਆਪਾਂ ਰੋਂਦੇ ਆ। ਹੂੰ ਹੂੰ
ਵੀ ਭਰਾਵੋ ਗਲਤੀਆਂ ਆਪਣੇ 'ਚ ਵੀ ਨੇ, ਕਿਉਂਕਿ ਦਰਖਤ ਤਾਂ ਪਹਿਲਾਂ ਹੀ ਥੋੜੇ ਨੇ, ਕੁਛ ਇਹੀ ਜਿਹੀ ਅੱਗ ਲੱਗ ਜਾਂਦੀ ਉਹਦੇ ਵਿੱਚ ਝੁਲਸ ਜਾਂਦੇ ਨੇ।
ਹਾਂ ਹੂੰ
ਹੁਣ ਤੁਸੀਂ ਆਹ ਦੇਖ ਲਓ ਦਰਖਤਾਂ ਦਾ ਹਾਲ ਕੀ ਹੋਇਆ ਪਿਆ ਬਾਈ। ਇੱਕ ਟਾਈਮ ਆਹ ਬਾਈ ਹੁਣੇ ਦਾ ਘਰ ਆ ਗਿਆ ਇੱਥੇ ਬਾਈ, ਜਦੋਂ ਅੱਗ ਰਾਤ ਚੱਲਦੀ ਸੀ ਡਰ ਤਾਂ ਪੂਰਾ ਸੀ ਨਾ ਵੀ ਘਰ 'ਚ ਘਰ 'ਚ ਨਾ ਵੜ ਜੇ ਅੱਗ।
ਡਰ ਤਾਂ ਪੂਰਾ ਸੀ ਅੱਗ।
ਗਿਆਨੀ, ਦਿਲ ਉਹਨਾਂ ਚਿਰ ਦਿਲ ਤੁਹਾਡਾ ਧੱਕ ਧੱਕ ਕਰੀ ਗਿਆ ਹੋਊ,
ਹਾਂ, ਘੱਟ।
ਹੂੰ
ਹਾਂ,
ਕਿਉਂ ਬੰਦੇ ਤੋਂ ਘਰ ਇੱਕ ਵਾਰੀ ਆਪ ਦੀ ਉਮਰ 'ਚ ਮਸਾਂ ਹੀ ਬਣਦਾ।
ਮਸਾਂ ਬਣਦਾ ਲੈ, ਹੋਰ ਤਾਂ
ਹਾਂ
ਕੋਈ ਇਹੀ ਜੀ ਰੱਬ ਦੀ ਕਰੋਪੀ ਹੋ ਜੇ ਤਾਂ ਬਾਈ ਚਾਹੇ ਕਿਸਾਨ ਆ, ਚਾਹੇ ਉਹ ਕੋਈ ਵੀ ਉੱਠ ਨਹੀਂ ਸਕਦਾ
ਕਿਤੇ ਮਹਿੰਗਾਈ ਆ।
ਹੂੰ ਬਾਈ ਬਾਈ ਦੂਰੋਂ ਦੂਰੋਂ ਮੈਂ ਆਪਣੇ ਰਾਤ ਦੀਆਂ ਵੀਡੀਓ ਵੀ ਪਾਈ ਮੈਨੇ, ਦੂਰੋਂ ਐਂ ਲੱਗਦੀ ਸੀ ਵੀ ਘੱਟੋ ਘੱਟ ਇਹ ਪਿੰਡਾਂ ਦੇ ਪਿੰਡ ਮੱਚਣਗੇ,
ਜਦੋਂ ਕਿਹਨਾਂ ਕਹਿਰ ਵਾਪਰ ਜੇ, ਇਹੋ ਜਿਹਾ ਪਤਾ ਪ੍ਰਮਾਤਮਾ ਕਿਸੇ ਤੇ ਵਰਤਾਵੇ।
ਪਿੰਡ ਦੇ ਪਿੰਡ ਮੱਚਣਗੇ।
ਹਾਂ, ਜਿਹੜੇ ਹਿਸਾਬ ਨਾਲ ਅੱਗ ਚੱਲੀ ਜਾਂਦੀ ਸੀਗੀ,
ਅੱਗ ਚੱਲੀ ਜਾਂਦੀ ਸੀ। ਪਰ ਰੱਬ ਦੀ ਮਿਹਰ ਨਾਲ ਮੀਂਹ ਵੀ ਆਇਆ
ਪਿੰਡ
ਮੀਂਹ ਵੀ ਆਇਆ।
ਇਦੋਂ ਪਹਿਲਾਂ।
ਪਿੰਡ ਦੀ ਮਿਹਰ ਨਾਲ ਵੀ, ਲੋਕਾਂ ਦੀ ਮਿਹਰ ਨਾਲ ਵੀ, ਕਿਸਾਨਾਂ ਨੇ, ਨਾਈ ਵਾਲਾ ਤੇ
ਬਾਕੀ ਕਿਸਾਨਾਂ ਨੇ ਵੀ ਭਾਈ ਬਹੁਤ ਸਹਿਯੋਗ ਦਿੱਤਾ। ਰੇਡੀਓ ਚ ਲੌਜਮੈਂਟ, ਤਿੰਨ ਲੌਜਮੈਂਟਾਂ ਹੋਈਆਂ ਸਾਡੇ ਨਗਰ 'ਚ, ਉਹਦੀ ਭੱਜ ਲਏ ਕਿਸਾਨ, ਹੋਰ
ਠੀਕਰੀ ਵਾਲੇ ਨਾਈ ਦਾ।
ਹੂੰ
ਵੀ ਭੱਜਦੇ ਨੇ। ਚਲੋ ਸਹਿਯੋਗ ਨਾਲ ਬੰਦਾ ਬੰਦੇ ਦੀ ਦਾਰੂ ਆ, ਹਨਾ।
ਹੂੰ
ਵੀ ਆਪਾਂ ਤਾਂ ਕਹਿੰਦੇ ਆ ਵੀ ਅਸਲ ਵਿੱਚ ਤਾਂ ਇਹ ਚੀਜ਼ਾਂ 'ਚ ਆਪਦੀ ਗੌਰ ਰੱਖੋ ਵੀ ਜਿਹੜੀ ਅੱਗ ਉੱਗ ਤੁਸੀਂ ਮਚਾਉਣੇ ਮਚਾਉਣੇ ਨੂੰ ਬੁਝਾ ਕੇ ਜਾਇਆ ਕਰੋ ਪ੍ਰੋਪਰ ਤੌਰ ਤੇ, ਤੇ ਨਹੀਂ ਫਿਰ ਭਾਈ ਆਪਦਾ।
ਹੂੰ ਹੂੰ
ਹਾਂ,
ਆਹ ਦੇਖ ਲਓ ਤੁਸੀਂ ਜਿਹੜੇ ਹੁਣ ਉਹ ਦੂਰੇ ਟਾਹਲੀਆਂ ਟੂਲੀਆਂ ਦੇਖ ਰਹੇ ਹੋ ਨਾ, ਵੀ ਅੱਗ ਨੂੰ ਪੂਰਾ ਸੇਕ ਮਾਰਿਆ ਹੋਇਆ ਹੈਗਾ। ਇਹ ਕਿੱਥੋਂ ਲੱਗੀ ਸੀ ਬਾਈ ਇਹ ਅੱਗ?
ਇਹ ਉਹ ਪਰ
ਆਹੋ, ਉਧਰੋਂ ਆਈ ਆ ਪਿੱਛੋਂ ਉਹ।
ਅੱਛਾ, ਉਧਰੋਂ ਆਏ ਨੂੰ ਆਈ ਇਹ, ਠੀਕ ਹੈ।
ਉਧਰ ਐ ਨੂੰ ਆਈ ਆ ਹਵਾ ਹੀ।
ਅੱਛਾ, ਇਹ ਸ਼ਾਰਟ ਸਰਕਟ ਕਾਰਨ ਸੀ ਜਾਂ ਕਿ ਕਿਸੇ ਦੀ ਲਾਈ ਵੀ ਸੀ ਉਹ ਤੋਂ ਆਈ ਹੈ?
ਨਹੀਂ, ਇਹ ਕਿਸੇ ਨੇ ਪਨੀਰੀ ਵਾਲੇ ਥਾਂ ਨੂੰ ਲਾਈ ਸੀਗੀ।
ਪਤਾ ਨਹੀਂ ਹੁਣ ਲਾਈ ਸੀ ਕਿ ਨਹੀਂ ਲਾਈ ਸੀ।
ਉਹੀ ਗੱਲਾਂ ਯਾਰ, ਜਿਹੜੀ ਗੱਲ
ਅੱਛਾ, ਪਨੀਰੀ ਵਾਲੇ ਥਾਂ ਨੂੰ।
ਉਹ
ਮੈਂ ਤੈਨੂੰ ਕਹੀ ਆ ਸ਼ੁਰੂ 'ਚ।
ਅੱਛਾ
ਆਪਣੇ ਮਲਕੀਤ ਬਾ ਮਲਕੀਤ ਬਾਗੜੀ ਗਿਆ ਉਹ।
ਆਹੋ, ਪਤਾ ਨਹੀਂ ਹੁਣ ਉਹਨੇ ਲਾਈ ਸੀ ਜਾਂ ਨਹੀਂ। ਰਾਹ ਰਾਹ ਟੱਪ ਗਈ, ਸੱਤ ਸੱਤ
ਵੀ ਚਲੋ
ਹਾਂ ਹਾਂ ਹਾਂ,
ਕਰਮਾਂ ਦਾ ਰਾਹ ਉਹ।
ਹਾਂ
ਸੱਤ ਕਰਮਾ ਰਾਹ ਟੱਪ, ਹੋਰ ਉਹ
ਅੱਛਾ
ਹੋਰ
ਬਿਬਲੀ ਵਾਲਾ ਰਾਹ ਪੱਟ ਕੇ ਟੱਪ ਕੇ ਆਈ ਆ।
ਯਾਰ, ਹਵਾ ਹੀ ਬਹੁਤ ਤੇਜ਼ ਸੀ ਗਿਆਨੀ।
ਆਹ ਟੱਪੀ ਇੱਕ ਆਹ ਪਹੀ ਲਾਣੇ ਵਾਲਿਆਂ ਦੀ।
ਵੀ ਚਲੋ ਕੁੱਲ ਮਿਲਾ ਕੇ ਗਲਤੀਆਂ ਤਾਂ ਆਪਣੀ ਤੋਂ ਵੀ ਹੁੰਦੀਆਂ ਨੇ ਨਾ, ਬੰਦਾ ਵੀ ਗਲਤੀਆਂ ਕਰਦਾ, ਐ ਨਹੀਂ
ਠੀਕ ਹੈ। ਹਾਂ
ਬਾਕੀ ਕੁਦਰਤੀ ਹੋ ਗਿਆ ਕੰਮ ਹਨੇਰੀ ਆ ਗਈ।
ਕਹਿੰਦੇ ਚਲੋ ਹੁਣ ਆਪਾਂ ਕਹਿਤਾ ਚਲੋ ਕਿਸੇ ਤੋਂ ਲੱਗ ਗਈ, ਹੈ ਤਾਂ ਇਨਸਾਨ ਹੀ ਆ, ਗਲਤ
ਹਾਂ, ਉਧਰ ਹਨੇਰੀ ਆ ਗਈ, ਹਨੇਰੀ ਕਰਕੇ ਵੱਧ ਗਈ।
ਹਾਂ, ਵੀ ਆਪਾਂ
ਹਾਂ ਵੱਧ ਗਈ। ਹੁਣ ਆਪਾਂ ਕਿਸੇ ਨੂੰ ਕਹਿ ਦਈਏ ਵੀ ਹਾਂ ਭਾਈ ਤੂੰ ਲਾਈ ਸੀ, ਲੱਗ ਗਈ, ਤਾਂ ਚਲੋ ਮਾੜੀ ਗੱਲ ਆ, ਲੱਗ ਗਈ।
ਇੱਕ ਮਿੰਟ ਹਰਿੰਦਰ, ਹੁਣ ਆਪਾਂ ਇਹੀ ਕਹਿਣਾ, ਇੱਕ ਵੀਡੀਓ ਰਾਹੀਂ ਮੈਸੇਜ ਹੁੰਦਾ, ਸੁਨੇਹਾ ਹੁੰਦਾ, ਜਿਹੜੇ ਸਮਝਣ ਵਾਲੇ ਉਹ ਸਮਝ ਜਾਂਦੇ ਨੇ, ਜਿਹੜੇ ਬੁੱਧੀ ਭ੍ਰਿਸ਼ਟ ਨੇ ਉਹ ਕਮੈਂਟ ਕਰਨ ਲੱਗ ਜਾਂਦੇ ਨੇ।
ਹਾਂ ਵੀ ਬਾ
ਉਹ ਬੁੱਧੀ ਭ੍ਰਿਸ਼ਟ ਹੁੰਦੇ ਨੇ ਲੋਕ ਜਿਹਨੂੰ ਪਤਾ ਨਹੀਂ ਹੁੰਦਾ।
ਹੂੰ
ਵੀ ਭਾਈ ਸਮਝੋ ਮੇਰੇ ਵੀਰ ਬਣ ਕੇ, ਜੇ ਅੱਗ ਲਾਉਣੇ ਤਾਂ ਉਹਨੂੰ ਪ੍ਰੋਪਰ ਤੌਰ ਤੇ ਬੰਦ ਕਰਕੇ ਜਾਵੋ, ਉਹ ਥਾਂ ਨੂੰ ਵਾਹ ਕੇ ਜਾਵੋ।
ਹਾਂ ਯਾ ਬਾ ਵਾਹ ਕੇ ਜਾਓ।
ਇਹ ਪ੍ਰਮਾਤਮਾ ਕਹਿੰਦਾ ਕੀ ਪਤਾ ਕਿਹੜੇ ਵੇਲੇ ਹਵਾ ਛੱਡਦੀ, ਇਹ ਮੀਂਹ ਵੀ ਪਾ ਸਕਦਾ, ਹਵਾ ਵੀ ਛੱਡ ਸਕਦਾ।
ਹੂੰ ਤਕਰੀਬਨ ਘੱਟੋ ਘੱਟ ਸੌ ਡੇਢ ਸੌ ਕਿੱਲੇ ਦਾ ਮੱਚ ਗਿਆ ਉਟਾ।
ਮੱਚ ਗਿਆ, ਮੱਚ ਗਿਆ, ਆਰਾਮ ਨਾਲ ਮੱਚ ਗਿਆ। ਕਿ ਹੁਣ ਧੜਾਂ ਸੀ ਕਿੰਨੀਆਂ ਗਿਆਨੀ, ਧੜਾਂ ਵੀ ਵਿੱਚ ਮੰਨ ਕੇ ਚੱਲ ਵੀ ਬਚ ਗਈਆਂ, ਬਚਤ ਰਹਿ ਗਈ ਕੁੱਲ ਮਿਲਾ ਕੇ।
ਹਾਂ ਤੁਸੀਂ ਆਹ ਦੇਖ ਲਓ ਹਨਾ।
ਨਹੀਂ ਤੁਸੀਂ ਐ ਹਿਸਾਬ ਲਾ ਲਓ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਮੂਹਰੇ ਪਿੰਡ ਸੀ, ਇੱਧਰ ਮੂਹਰੇ ਨਾਈ ਵਾਲਾ ਪਿੰਡ ਸੀ,
ਇਹ ਜੋ ਕਹਾ ਤੇ ਉਹ ਤਾਂ ਤੂੜੀ ਪਈ ਆ ਉਹਦੇ,
ਜੇ ਇਧਰ ਗਾਏ ਸਾਰੇ ਨਾਈ ਵਾਲੇ ਸਿਰ ਸਿਰੇ
ਨਾਈ ਵਾਲਾ ਸਾਰਾ ਮੱਚ ਜਾਂਦਾ, ਖੇਤਾਂ ਦੇ ਵਿੱਚ ਸੀਗਾ।
ਦੋ ਸੌ ਟਰਾਲੀ ਪਈ ਆ ਮੂਹਰੇ ਕਿਸੇ ਦੀ, ਮੱਚ ਜਾਂਦੀ ਸਾਰੀ ਉਹ।
ਲੈ ਫੇਰ ਹਾਂ ਸਾਰੀ ਮੱਚ ਗਈ।
ਉਹਦਾ।